ਤੇ ਮੰਮੀ ਜੀ, ਸਭ ਤੋਂ ਪਹਿਲਾਂ ਪਿਆਰੇ ਸਬਸਕ੍ਰਾਈਬਰ ਨੂੰ ਸਤਿ ਸ਼੍ਰੀ ਅਕਾਲ ਤੁਹਾਡੇ ਵੱਲੋਂ।
ਸਤਿ ਸ਼੍ਰੀ ਅਕਾਲ ਜੀ।
ਤੇ ਦੱਸੋ ਜੀ ਸਬਸਕ੍ਰਾਈਬਰਸ ਨੂੰ ਕਿ ਕੀ ਹੈ ਤੁਹਾਡੇ ਹੱਥ 'ਚ ਇਸ ਸਮੇਂ ਇਹ?
ਅੱਜ ਅਸੀਂ ਫਸਟ ਟਾਈਮ ਆਪਣੇ ਬਾਥੂ ਹੁੰਦਾ ਹੈ, ਸਾਗ 'ਚ ਵੀ ਪੈਂਦਾ ਹੈ, ਇਹਦੀ ਭੁਰਜੀ ਵੀ ਬਣਦੀ ਹੈ।
ਹੂੰ ਜੀ ਜੀ, ਠੀਕ ਹੈ।
ਅੱਜ ਅਸੀਂ ਇਹਦੇ ਪਰੌਂਠੇ ਬਣਾ ਰਹੇ ਹਾਂ।
ਓਕੇ, ਬਾਥੂ,
ਇਹਦੇ ਨਾਲ ਅਸੀਂ ਮਿਕਸ ਕਰ ਰਹੇ ਹਾਂ ਸਮਾਨ। ਆਹ ਸਾਡੀ ਫੁੱਲ ਗੋਭੀ ਹੈ, ਇਹ ਸਾਡੀ ਬੰਦ ਗੋਭੀ ਹੈ, ਇਹ ਧਨੀਆ ਹੈ ਜੀ, ਪੁਦੀਨਾ ਅਸੀਂ ਪਾ ਚੁੱਕੇ ਇਹਦੇ ਵਿੱਚ, ਇਹ ਹਰਾ ਪਿਆਜ਼ ਹੈ ਜੀ ਭੁੰਖਾਂ ਵਾਲਾ, ਵਿਦ ਭੁੰਖਾਂ ਸਾਰਾ ਅਸੀਂ ਵਰਤਾਂਗੇ।
ਫੁੱਲ ਗੋਭੀ, ਬੰਦ ਗੋਭੀ, ਧਨੀਆ, ਪੁਦੀਨਾ, ਓਕੇ ਜੀ, ਹਰਾ ਪਿਆਜ਼ ਹੈ, ਠੀਕ ਹੈ ਜੀ।
ਇਹ ਗਾਜਰ, ਇਹ ਮੂਲੀ ਜੀ, ਅਤੇ ਇਹ ਸਾਡੇ ਕੋਲ ਅਦਰਕ ਅਤੇ ਮਿਰਚ ਤੁਸੀਂ ਆਪਣੇ ਟੇਸਟ ਮੁਤਾਬਕ ਨਮਕ ਔਰ ਮਿਰਚ ਆਪਣੇ ਟੇਸਟ ਮੁਤਾਬਕ ਪਾ ਸਕਦੇ ਹੋ।
ਜੀ ਬਿਲਕੁਲ ਜੀ, ਓਕੇ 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 ਜੀ, स्वाद अनुसार, ठीक है।
ਹਾਂਜੀ, ਬਾਕੀ ਸੁੱਕੇ ਮਸਾਲੇ ਅਸੀਂ ਇਹਦੇ 'ਚ ਪਾ ਦਿੱਤੇ ਆ।
तो ये मतलब आपने मटेरियल तैयार कर लिया है, क्या बात है जी।
ਹਾਂਜੀ, ਇਹ ਸਾਡੀਆਂ ਆਟੇ ਦੀਆਂ, ਕਣਕ ਦੇ ਆਟੇ 'ਚ ਅਸੀਂ ਬਣਾ ਰਹੇ ਹਾਂ।
जी
ਅਤੇ ਇਹਦੇ 'ਚ ਅਸੀਂ ਦੋ ਕੌਲੀਆਂ ਅਸੀਂ ਕਣਕ ਦੇ ਆਟੇ ਦੀਆਂ ਲਿੱਤੀਆਂ ਆ।
जी
ਅਤੇ ਇਹਦੇ 'ਚ ਅਸੀਂ ਆਪਣਾ ਇਹ ਸਾਰਾ ਸਮਾਨ ਕੱਟ ਕੇ, ਮਤਲਬ ਚਾਰ ਮੈਂਬਰਾਂ ਦੇ ਹਿਸਾਬ ਨਾਲ ਅਸੀਂ ਬਣਾਏ ਹੈ।
जी जी
ਅਤੇ ਸਰਦੀਆਂ ਛੁੱਟੀਆਂ ਵੀ ਬੱਚਿਆਂ ਨੂੰ ਕਹਿੰਦੇ ਵੀ ਅਸੀਂ ਖਾਣੇ ਪਰੌਂਠੇ, ਅਤੇ ਮੈਂ ਕਿਹਾ ਕਿਉਂ ਨਾ ਤਾਜ਼ੇ ਤਾਜ਼ੇ ਬਣਾ ਕੇ ਦਿੱਤੇ ਜਾਣ ਬੱਚਿਆਂ ਨੂੰ।
जी, ओके, बिल्कुल बिल्कुल बिल्कुल। सो देखते हैं जी कि इस मटेरियल में से अभी आ, क्या बनेगा जी। सबसे पहले परोंठा जी,
ਹੁਣ ਅਸੀਂ ਇਹ ਪੇੜਾ ਕੱਢਾਂਗੇ ਜੀ, ਅਤੇ ਅਸੀਂ ਪੇੜਾ ਕਰਾਂਗੇ।
सबसे पहले इसमें से लिया जाएगा। ओके, ठीक है जी, क्या बात है।
ਹਾਂਜੀ
सो गैस ऑन है जी इधर?
ਹਾਂਜੀ, ਗੈਸ ਆਉਣਾ ਸੀ, ਸਲੋ ਕਰ ਰਹੀ ਹੈ ਕਿ ਸਾਡਾ ਤਵਾ ਗਰਮ ਹੈ ਜੀ।
ओके जी जी जी। सो पहला पेड़ा ले रहे हैं जी।
ਬਿਲਕੁਲ।
मम्मी जी ने ये ऑलरेडी स्पेशल तैयार कर दिता है इस चों मटेरियल, और वो सामने वो स्पेशल है जी जिसमें से परोंठा बनाया जा रहा है।
ਹਾਂਜੀ, ਜੋ ਜੋ ਅਸੀਂ ਸਮਾਨ ਵਰਤਿਆ ਆ ਉਹ ਅਸੀਂ ਤੁਹਾਨੂੰ ਦੱਸ ਦਈਏ।
जी
ਅਤੇ ਇਹਦੇ 'ਚ ਅਸੀਂ ਜਿਹੜੇ ਸੁੱਕੇ ਮਸਾਲੇ ਪਾਏ ਆ ਉਹ ਟੇਸਟ ਮੁਤਾਬਕ ਨਮਕ ਅਤੇ ਹਰੀ ਮਿਰਚ ਅਤੇ ਅਜਵਾਇਣ ਅਤੇ ਹਲਦੀ, ਗਰਮ ਮਸਾਲਾ,
जी जी जी, हम्म, क्या बात है।
ਭੁੰਨਿਆ ਹੋਇਆ ਜੀਰਾ ਜੀ, ਅਤੇ ਸਾਰਾ ਅਸੀਂ ਮਿਕਸ ਕਰਤਾ।
हम्म जी
ਅਤੇ ਹੁਣ ਅਸੀਂ ਰੋਟੀ ਵੇਲ ਰਹੇ ਹਾਂ। ਸਾਰੇ ਇਸ ਤਰੀਕੇ ਨਾਲ ਬਣਾਇਓ, ਬਹੁਤ ਟੇਸਟੀ ਬਣਦੇ ਪਰੌਂਠੇ।
जी
ਅਤੇ ਮੱਕੀ ਵਿੱਚ ਵੀ ਬਣਾਏ ਜਾਂਦੇ ਆ ਜੀ, ਅਸੀਂ ਕਣਕ ਦੇ ਆਟੇ 'ਚ ਬਣਾਏ ਆ। ਤੁਸੀਂ ਇਹ 'ਚ ਬੇਸਣ ਵੀ ਪਾ ਸਕਦੇ ਹੋ ਥੋੜ੍ਹਾ ਜਿਹਾ, ਅਸੀਂ ਬੇਸਣ ਨਹੀਂ ਪਾਇਆ।
ਜੀ ਜੀ ਜੀ। ਤੋ ਜੋ ਇਹ ਮਟੀਰੀਅਲ 'ਚ ਤੁਸੀਂ ਕੀ ਕੀ ਪਾਇਆ? ਸਭ ਤੋਂ ਪਹਿਲਾਂ ਤਾਂ ਦੇਖੋ ਬਾਥੂ ਹੋ ਗਿਆ ਨਾ, ਗੋਭੀ, ਮੂਲੀ, ਗਾਜਰ, ਪਿਆਜ਼, ਅਦਰਕ, ਹਰੀ ਮਿਰਚ, ਹਰਾ ਪਿਆਜ਼ ਸਪੈਸ਼ਲ, ਓਕੇ, ਧਨੀਆ, ਠੀਕ ਹੈ, ਅਦਰਕ ਅਦਰਕ, ਹਰੀਆਂ ਮਿਰਚਾਂ, ਠੀਕ ਹੈ, ਸਵਾਦ ਅਨੁਸਾਰ ਨਮਕ ਹੈ ਨਾ
ਹਾਂਜੀ, ਅਸੀਂ ਦੱਸ ਚੁੱਕੇ ਤੁਹਾਨੂੰ ਪਹਿਲੇ। ਹਾਂਜੀ, ਮੂਲੀ, ਗਾਜਰ, ਹਰਾ ਪਿਆਜ਼ ਲਿਆ ਜੀ ਅਸੀਂ। ਹਾਂਜੀ, ਧਨੀਆ ਲਿੱਤਾ ਆ, ਅਦਰਕ, ਹਰੀਆਂ ਮਿਰਚਾਂ, ਬੰਦ ਗੋਭੀ, ਫੁੱਲ ਗੋਭੀ। ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਤਵਾ ਸਾਡਾ ਗਰਮ ਹੋ ਚੁੱਕਿਆ ਜੀ, ਅਤੇ ਹੁਣ ਅਸੀਂ ਕਰੀਏ ਪਰੌਂਠਾ।
ਜੀ। ਤਵਾ ਗਰਮ ਹੋ ਚੁੱਕਾ ਔਰ ਭਾਫ ਉੱਡ ਰਹੀ ਹੈ। ਇਹ ਦੇਖੀਏ ਜੀ ਪਹਿਲਾ ਪਰੌਂਠਾ, ਠੀਕ ਹੈ ਜੀ।
ਬਿਲਕੁਲ। ਅਤੇ ਦੂਸਰਾ ਵੀ ਅਸੀਂ ਵੇਲ ਲਿੱਤਾ ਜੀ।
ਔਰ ਜੀ ਹੈ ਜੀ ਦੇਸੀ ਘੀ, ਠੀਕ ਹੈ। ਤੇ ਹੁਣ ਦੂਜੇ ਦੀ ਤਿਆਰੀ, ਤੇ ਸਾਈਡ ਬਾय ਸਾਈਡ ਗਰਮਾ ਗਰਮ ਚਾਹ ਇਲਾਇਚੀ ਵਾਲੀ, ਦੇਖੀਏ ਜੀ ਸਪੈਸ਼ਲ, क्या बात है।
ਹਾਂਜੀ ਹਾਂਜੀ, ਦੂਜਾ ਵੀ ਅਸੀਂ ਵੇਲ ਲਿੱਤਾ। ਹਾਂਜੀ, ਬਿਲਕੁਲ।
और ਦੁੱਧ ਵੀ ਉਬਲ ਚੁੱਕਾ ਹੈ, ਠੀਕ ਹੈ ਜੀ।
ਹਾਂਜੀ, ਅਤੇ ਹੁਣ ਅਸੀਂ ਸਾਈਡ ਬਦਲੀ ਹੈ ਜੀ।
ਜੀ, ਵਾਹ ਵਾਹ, क्या बात है, क्या बात है ਜੀ।
ਬਹੁਤ ਸੋਹਣਾ ਬਣ ਗਿਆ, ਦੇਖੋ ਇੱਕ ਸਾਈਡ ਤੋਂ ਸਿੱਕ ਚੁੱਕਿਆ ਜੀ।
ਸੋ ਸਪੈਸ਼ਲ ਪਰੌਂਠੇ ਤਿਆਰ ਹੋ ਰਹੇ ਹੈ, ਬਹੁਤ ਵਧੀਆ। ਠੰਡ ਵੀ ਹੋ ਚੁੱਕੀ ਹੈ ਜੀ, ਹਨਾ, ਪੰਜਾਬ ਦੇ ਵਿੱਚ ਅੱਜ ਪੰਜਾਬ, ਹਰਿਆਣਾ, ਚੰਡੀਗੜ੍ਹ ਬਹੁਤ ਸਵੇਰ ਤੋਂ ਮੀਂਹ ਪੈ ਰਿਹਾ ਤੇ ਭਾਰੀ ਗੜੇਮਾਰੀ ਵੀ ਹੋਈ ਹੈ ਜੀ।
ਬਿਲਕੁਲ ਜੀ।
ਤੇ ਬਹੁਤ ਜ਼ਿਆਦਾ ਮਤਲਬ ਠੰਡ, ਟੈਂਪਰੇਚਰ ਵੀ ਕਹਿ ਰਹੇ ਆ ਵੀ ਅੱਠ ਤੋਂ ਦਸ ਡਿਗਰੀ ਗਿਰ ਚੁੱਕਾ ਹੈ।
ਇਹ ਪਰੌਂਠੇ ਤੁਸੀਂ ਅਚਾਰ ਨਾਲ ਲੈ ਸਕਦੇ ਹੋ ਤੇ ਆਪਣੇ ਦਹੀਂ ਨਾਲ ਵੀ ਲੈ ਸਕਦੇ ਹੋ।
ਜੀ। ਜੀ।
ਅਚਾਰ, ਚਟਨੀ, ਜੋ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ।
ਜੀ। ਜੀ।
ਤੇ ਅੱਜ ਕੱਲ੍ਹ ਅਸੀਂ ਸਰ੍ਹੋਂ ਦੇ ਤੇਲ ਦੇ ਬਣਾਏ, ਅੱਜ ਅਸੀਂ ਦੇਸੀ ਘਿਓ 'ਚ ਬਣਾ ਰਹੇ ਹਾਂ ਜੀ।
ਜੀ।
ਆਪਾਂ ਨੂੰ ਹਮੇਸ਼ਾ ਬਦਲ ਬਦਲ ਕੇ ਹੀ ਪਰੌਂਠੇ ਬਣਾਉਣੇ ਚਾਹੀਦੇ, ਇੱਕੋ ਤੇਲ ਦੇ ਨਹੀਂ ਬਣਾਉਣੇ ਚਾਹੀਦੇ।
ਜੀ।
ਰਿਫਾਈਨਡ ਹੋ ਗਿਆ, ਸਰਸੋਂ ਦਾ ਤੇਲ ਹੋ ਗਿਆ, ਦੇਸੀ ਘਿਓ ਹੋ ਗਿਆ ਜੀ, ਹੈ ਨਾ, ਸੋਇਆਬੀਨ ਦਾ ਤੇਲ ਹੋ ਗਿਆ ਤੇ ਵੈਜੀਟੇਬਲ ਆਇਲ, ਜਿਸ ਤਰ੍ਹਾਂ ਕੋਕੋਨਟ ਵੈਜੀਟੇਬਲ ਆਉਂਦਾ ਜੀ ਆਇਲ, ਉਹਦੇ ਵੀ ਤੁਸੀਂ ਬਣਾ ਸਕਦੇ ਹੋ।
ਜੀ। ਜੀ। ਹੂੰ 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 ਬਿਲਕੁਲ ਬਿਲਕੁਲ, ਔਰ ਖੁਸ਼ਬੂ ਬੜੀ ਅੱਛੀ ਆਉਣ ਲੱਗ ਗਈ ਜੀ।
ਹਾਂਜੀ,
ਆਹਾ ਹਾ ਹਾ। ਸੋ ਪਿਆਰੇ ਸਬਸਕ੍ਰਾਈਬਰਸ ਦੇ ਲਈ, ਜਦ ਵੀ ਕਦੀ ਘਰੇ ਆਓ ਖਰੜ ਮੋਹਾਲੀ ਏਰੀਆ, ਤਾਂ ਤੁਹਾਨੂੰ ਸਪੈਸ਼ਲ ਇਲਾਇਚੀ ਵਾਲੀ ਚਾਹ ਦੇ ਨਾਲ ਸਪੈਸ਼ਲ ਪਰੌਂਠੇ ਖਵਾਵਾਂਗੇ ਜੀ। ਸੋ ਆਪਣੇ ਮੰਮੀ ਜੀ ਨੂੰ ਖਾਣਾ ਬਣਾਉਣ ਦਾ ਬੜਾ ਸ਼ੌਂਕ ਹੈ ਤੇ ਇੱਥੇ ਸਬਸਕ੍ਰਾਈਬਰਸ ਬਹੁਤ ਜੁੜੇ ਹੋਏ ਆ ਜਿਨ੍ਹਾਂ ਨੂੰ ਫੂਡ ਵੀਡੀਓਜ਼, ਲਾਈਵ ਬਲੌਗਸ ਦੇਖਣ ਦਾ ਵੀ ਬਹੁਤ ਸ਼ੌਂਕ ਹੈ, ਤੇ ਸਪੈਸ਼ਲ ਉਹਨਾਂ ਦੇ ਲਈ ਇਹ ਟੈਲੀਕਾਸਟ ਲਾਈਵ। ਤੇ ਇੱਥੇ ਕਈ ਤਰ੍ਹਾਂ ਦੀਆਂ ਅਲੱਗ-ਅਲੱਗ ਤਰ੍ਹਾਂ ਦੇ ਪਰੌਂਠੇਜ਼, ਠੀਕ ਹੈ, ਟਿੱਕੀ
ਅਸੀਂ ਥੋੜ੍ਹਾ ਜਿਹਾ ਅਚਾਰ ਵੀ ਰੱਖ ਕੇ ਦਿਖਾ ਰਹੇ ਹਾਂ ਜੀ। ਜਿਨ੍ਹਾਂ ਨੇ ਅਚਾਰ ਨਾਲ ਖਾਣਾ, ਉਹ ਅਚਾਰ ਨਾਲ ਖਾ ਸਕਦੇ ਆ ਜੀ।
ਟਿੱਕੀ ਚਾਟ ਪਾਪੜੀ ਔਰ ਇਸ ਤੋਂ ਇਲਾਵਾ ਅਲੱਗ-ਅਲੱਗ fruit salad, fruit chaats, juice ਵਗੈਰਾ ਤੇ ਹੋਰ ਵੀ ਕਈ ਤਰ੍ਹਾਂ ਦੇ ਆਈਟਮਸ ਮੰਮੀ ਜੀ ਨੇ ਵੀਡੀਓ ਬਣਾਈਆਂ ਹੋਈਆਂ ਨੇ, ਚੈਨਲ ਤੇ ਅਵੇਲੇਬਲ ਨੇ, ਤੁਸੀਂ ਜਾ ਕੇ ਦੇਖ ਸਕਦੇ ਹੋ।
ਆਹ ਦੇਖ ਸਕਦੇ ਸਾਡੇ ਜਿਹੜੇ ਪਰੌਂਠਾ ਬਣ ਕੇ ਤਿਆਰ ਹੈ।
ਕਿਆ ਬਾਤ ਹੈ। ਸੋ ਪਰੌਂਠਾ ਇਹ ਵਾਲਾ ਜੀ, ਇਹ ਨਾਲ ਕੀ ਹੈ ਜੀ? ਅਚਾਰ।
ਅਚਾਰ ਰੱਖਿਆ ਜੀ, ਇਹ ਮੱਖਣ ਹੈ।
ਹੂੰ ਔਰ ਇਹ ਹਾਂ ਹਾਂ ਮੱਖਣ ਦਾ ਪੇੜਾ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ, ਪੇੜਾ ਕੱਲ੍ਹ ਕੱਢਿਆ ਸੀ ਜੀ ਅਸੀਂ, ਤੇ ਅਸੀਂ ਉਹ ਗੋਲ ਗੋਲ ਬਣਾ ਕੇ ਦਿਖਾ ਦਈਏ।
ਜੀ ਜੀ ਜੀ। ਜੀ ਜੀ।
ਹਾਂਜੀ
ਸੋ ਇੱਕ ਹੁਣ ਗਰਮਾ ਗਰਮ ਚਾਹ ਹੋ ਜੀ ਜੀ ਨਾਲ ਨਾ ਗਲਾਸ 'ਚ, ਸੋ ਉਸ ਪ੍ਰੋਪਰ ਐਨ ਹੋ ਜਾਏਗਾ ਤੇ ਤਾਂ ਕਿ ਅਸੀਂ ਇਸ ਨੂੰ ਨਾਲ ਦੀ ਨਾਲ ਹੁਣ ਖਾ ਸਕੀਏ।
ਹਾਂਜੀ, ਚਾਹ ਵੀ ਦਿੰਦੇ ਹਾਂ ਜੀ।
ਠੰਡ ਬਹੁਤ ਲੱਗ ਰਹੀ ਹੈ ਔਰ ਅੱਜ ਇੰਨਾ ਮੀਂਹ ਪਿਆ ਇੱਥੇ ਗੜੇ ਕਿ ਬਾਈ ਬਾਹਰ ਜਾਣਾ ਮੁਸ਼ਕਿਲ ਹੈ। ਇਸ ਸਮੇਂ ਵੀ ਬਹੁਤ ਮੀਂਹ ਪੈ ਰਿਹਾ ਬਾਹਰ। ਸੋ ਬ੍ਰੇਕਫਾਸਟ ਲੇਟ ਹੋ ਗਏ ਜੀ ਅੱਜ, ਸੋ ਹੁਣ ਬ੍ਰੇਕਫਾਸਟ ਔਰ ਲੰਚ ਇਕੱਠਾ ਹੀ ਹੋਏਗਾ। ਗਰਮਾ ਗਰਮ ਚਾਹ, ਵਾਹ ਜੀ ਵਾਹ, ਖੁਸ਼ਬੂ ਇਲਾਇਚੀ ਵਾਲੀ ਚਾਹ। ਸੋ ਇੱਕ ਸ਼ਾਟ ਸਾਹਮਣੇ ਤੋਂ ਜੀ। ਜੀ ਇਹ ਤਾਂ ਹੈਗੀ ਆਪਣਾ ਚਾਹ, ਇਹ ਹੈਗਾ ਬਈ ਮੱਖਣ ਦਾ ਪੇੜਾ, ਇਹ 'ਚ ਥੋੜ੍ਹਾ ਜਿਹਾ ਲੈ ਪਾਉਂਗਾ, ਇੰਨਾ ਖਾ ਨਹੀਂ ਹੋਣਾ।
ਸਾਡਾ ਪਰੌਂਠਾ ਬਣ ਚੁੱਕਿਆ ਦੂਸਰੇ ਵਾਲਾ।
ਇਹ ਪਰੌਂਠਾ ਔਰ ਅਚਾਰ ਦਹੀਂ ਨਾਲ ਵੀ ਲੈ ਸਕਦੇ ਹਾਂ, ਜਿਸ ਦੀ ਮਰਜ਼ੀ ਦਹੀਂ ਨਾਲ।
ਹਾਂਜੀ,
ਤੇ ਦੂਸਰਾ ਪਰੌਂਠਾ ਹੁਣ ਤੁਹਾਨੂੰ ਦਿਖਾ ਦਈਏ ਬਣ ਬਣਾਉਂਦੇ ਹੋਏ।
ਤੁਸੀਂ ਇਸ ਨੂੰ
ਕਿਆ ਬਾਤ ਹੈ।
ਆ ਤੁਸੀਂ ਟੇਸਟ ਵੀ ਕਰ ਸਕਦੇ ਹੋ।
ਮੈਂ ਟੇਸਟ ਕਰਕੇ ਦੇਖਦਾ ਜੀ। ਦੇਖੋ ਇੱਕ ਬੁਰਕੀ ਤੋੜੀ ਹੁਣ ਇੱਥੋਂ, ਠੀਕ ਹੈ। ਹੂੰ ਵਾਹ ਵਾਹ, ਕਿਆ ਬਾਤ ਹੈ ਮੰਮੀ ਜੀ, ਮਜ਼ਾ ਆ ਗਿਆ ਬਾਈ ਕੋਲ।
ਤੇ ਅਸੀਂ ਇਹਨੂੰ ਵੀ ਇੱਦਾਂ ਹੀ ਘਿਓ ਲਗਾ ਦਈਏ।
ਇੱਕ ਇੱਕ ਚੀਜ਼ ਨਾ ਮਟੀਰੀਅਲ ਚ ਐਨ ਜਿਹਨੂੰ ਕਹਿੰਦੇ ਆ ਦਿਲ ਤੋਂ ਪਾਈ ਹੋਈ ਹੈ ਪੂਰੀ, ਬਹੁਤ ਟੇਸਟੀ।
ਹਾਂਜੀ, ਅਜਵਾਇਣ ਹੈ ਜਿਹੜੀ, ਉਹ ਗੈਸ ਨਹੀਂ ਬਣਨ ਦਿੰਦੀ, ਪੇਟ ਵੀ ਆਪਣਾ ਠੀਕ ਰੱਖਦੀ ਹੈ।
ਹੂੰ ਸਵਾਦ ਪਰੌਂਠਾ ਹੈ।
ਗਾਜਰ ਦਾ ਤੁਹਾਨੂੰ ਮੂਲੀ ਦਾ ਬੈਨੀਫਿਟ ਦਾ ਪਤਾ ਹੀ ਹੈ ਜੀ ਸਾਰਿਆਂ ਨੂੰ। ਤੇ ਆਪਾਂ ਨੂੰ ਸਰਦੀਆਂ ਦੇ ਮੌਸਮ ਨੂੰ ਦੇਖਦੇ ਹੋਏ ਆਪਾਂ ਨੂੰ ਮੂਲੀ ਗਾਜਰ ਦਾ ਸਲਾਦ ਵੀ ਖਾਣਾ ਚਾਹੀਦਾ, ਕਚੁੰਬਰ ਦਾ ਵੀ, ਤੇ ਜੋ ਕਿ ਸਾਡੀ ਬਾਡੀ ਵਾਸਤੇ ਬਹੁਤ ਵਧੀਆ ਆ।
ਹੂੰ ਉਹ ਤਾਂ ਹੈ ਹੀ ਹੈ। ਜੀ ਜੀ। ਹੂੰ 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 ਸੋ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤਹਿ ਦਿਲੋਂ, thank you ਜੀ।
ਹਾਂਜੀ। ਬਾਥੂ ਦੀ ਸਬਜ਼ੀ ਵੀ ਤੁਹਾਨੂੰ ਬਣਾ ਕੇ ਦਿਖਾਉਂਗੇ ਜੀ ਕਿਸੇ ਦਿਨ ਅਸੀਂ।
ਹੂੰ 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 ਸੋ ਪਿਆਰੇ ਦਰਸ਼ਕੋ, ਜਲਦੀ ਹੀ ਮਿਲਾਂਗੇ ਕਿਸੇ ਲਾਈਵ ਹੋਰ ਫੂਡ ਬਲੌਗ ਦੇ ਉੱਤੇ, ਤੇ ਜੋ ਸਬਸਕ੍ਰਾਈਬਰਸ ਕਹਿਣਗੇ ਅਸੀਂ ਉਹ ਕੁਛ ਨਾ ਕੁਛ ਸਪੈਸ਼ਲ ਬਣਾ ਕੇ ਦਿਖਾਉਂਦੇ ਰਹਿੰਦੇ ਹਾਂ।
ਆਲੂ ਦੀ ਸਬਜ਼ੀ।
ਤੇ ਜਲਦੀ ਮਿਲਾਂਗੇ ਨੈਕਸਟ, ਕਿਉਂਕਿ ਹੁਣ ਇਹ ਸਭ ਠੰਡਾ ਹੋ ਰਿਹਾ ਤੇ ਹੁਣ ਖਾਣਾ, ਠੰਡ ਵੀ ਬਹੁਤ ਲੱਗ ਰਹੀ ਹੈ, ਮੀਂਹ ਬਹੁਤ ਪੈ ਰਿਹਾ। ਸ਼ੁਕਰੀਆ ਜੀ ਛੋਟੇ ਜਿਹੇ ਲਾਈਵ ਟੈਲੀਕਾਸਟ ਜੁੜਨ ਦੇ ਲਈ। ਵਾਹਿਗੁਰੂ ਜੀ ਆਪ ਸਾਰਿਆਂ ਨੂੰ ਖੁਸ਼ੀਆਂ ਦੇਣ, ਤਰੱਕੀਆਂ ਦੇਣ, ਰੱਬ ਰਾਖਾ ਟੂ ਆਲ।
ਜਿਹੜੇ ਸਾਡੇ ਚੈਨਲ ਨਾਲ ਨਵੇਂ ਜੁੜੇ ਆ ਜੀ।